ਬੜੀਆਂ ਜ਼ੋਰ ਦੀਆਂ ਲਾਟਾਂ ਨਿਕਲਦੀਆਂ, ਐਡੇ ਜ਼ੋਰ ਦੀ ਧਮਾਕੇ ਹੋਏ, ਜਿਹੜੀ ਅਹਿਮਦਸ਼ਾਹ ਅਬਦਾਲੀ ਦੀ ਫੌਜ ਡਰ ਕੇ ਭੱਜ ਗਈ, ਉਹਨੂੰ ਪਿੱਛੇ ਹਟਣਾ ਪਿਆ। ਤੇ ਕਰਮਦੀਨ ਤਾਂ ਮਰ ਗਿਆ ਸੀ, ਮੀਰ ਮੰਨੂ ਦੀ ਜਿੱਤ ਹੁੰਦੀ ਹੈ। ਤੇ ਕਿਵੇਂ ਮੀਰ ਮੰਨੂ ਦੀ ਜਿੱਤ ਹੁੰਦੀ ਆ ਤੇ ਕਿਵੇਂ ਅਹਿਮਦਸ਼ਾਹ ਅਬਦਾਲੀ ਚੜ੍ਹ ਕੇ ਆਉਂਦਾ, ਮੇਰੇ ਸਾਥੀ ਇਉਂ ਦੱਸਦੇ।
ਅਹਿਮਦਸ਼ਾਹ ਅਬਦਾਲੀ ਹੱਲਾ ਕੀਤਾ ਭਾਰਤ ਤੇ, ਰਸਤੇ ਉਹ ਪੰਜਾਬ ਦੇ ਦਿੱਲੀ ਦੇ ਵੱਲ ਆਇਆ।
ਕਬਜ਼ਾ ਕਰ ਲਿਆ ਉਸਨੇ ਆਉਂਦੇ ਸਾਰ ਲਾਹੌਰ ਤੇ, ਹੋਇਆ ਖਾਂ ਨੂੰ ਉਸਨੇ ਆਪਣੇ ਨਾਲ ਰਲਾਇਆ।
ਓ ਸੁਰੇ ਅਲੀ ਖਾਨ ਤੇ ਕਰਮਦੀਨ ਵਜ਼ੀਰ ਜੋ, ਰਾਜੇ ਮਾਧੋ ਸਿੰਘ ਨਾਲੇ ਵਿੱਚ ਮੈਦਾਨ ਦੇ ਆਇਆ।
ਦਿੱਲੀਓਂ ਚੱਲ ਕੇ ਆ ਗਏ ਸਰਹੰਦ ਦੇ ਨੇੜੇ ਤਾਂ, ਦੋ ਹੱਥ ਅਬਦਾਲੀ ਨਾਲ ਕਰਨਾ ਇਹਨਾਂ ਚਾਇਆ।
ਹੋ ਹੋਇਆ ਜੰਗ ਭਿਆਨਕ, ਗੋਲੇ ਉੱਡਣ ਬਰੂਦ ਦੇ, ਲਾਟਾਂ ਅੱਗ ਦੀਆਂ ਨੇ ਤਾਂ ਪੂਰਾ ਕਹਿਰ ਵਰਤਾਇਆ।
ਹੋ ਵੱਜਿਆ ਗੋਲਾ ਤੋਪ ਦਾ ਕਰਮਦੀਨ ਵਜ਼ੀਰ ਦੇ, ਇੱਕੋ ਗੋਲੇ ਦੇ ਨਾਲ ਪਰਲੋਕ ਗਿਆ ਸਿਧਾਇਆ।
ਪੁੱਤਰ ਇਹਦਾ ਐਸਾ ਸ਼ੂਰਬੀਰ ਬਹਾਦਰ ਸੀ, ਮਰੇ ਪਿਤਾ ਨੂੰ ਇਸਨੇ ਹਾਥੀ ਉੱਤੇ ਬਿਠਾਇਆ।
ਹੱਲਾ ਸ਼ੇਰੀ ਦਿੰਦਾ ਵਿੱਚ ਸੀ ਉਹ ਫੌਜਾਂ ਨੂੰ, ਵਜ਼ੀਰ ਮਰੇ ਦੀ ਉਸਨੇ ਖਬਰ ਨੂੰ ਸੀ ਛਪਾਇਆ।
ਓ ਗੋਲਾ ਇੱਕ ਤੋਪ ਦਾ ਡਿੱਗਿਆ ਹੋਰ ਬਰੂਦ ਤੇ, ਹੁਣ ਧਮਾਕੇ ਵੱਡੇ ਸੂਰਜ ਜਿੰਨਾ ਲੁਕਾਇਆ।
ਡਰ ਗਈ ਸੈਨਾ ਸਾਰੀ, ਹਾਥੀ ਘੋੜੇ ਭੱਜ ਗਏ, ਮੌਤ ਵੇਖ ਸਾਹਮਣੇ ਅਬਦਾਲੀ ਘਬਰਾਇਆ।
ਪਿੱਛੇ ਮੁੜ ਗਿਆ ਅਬਦਾਲੀ ਸੁਪਨੇ ਲੈਂਦਾ ਜਿੱਤ ਦੇ, ਮੀਰ ਮੰਨੂ ਜਿੱਤ ਨੇ ਬਿਗਲ ਨੂੰ ਵਜਾਇਆ।
ਕਬਜ਼ਾ ਕਰ ਲਿਆ ਲਾਹੌਰ ਦੇ ਉੱਤੇ ਮੀਰ ਮੰਨੂ ਨੇ, ਲਖਪਤ ਰਾਏ ਤਾਈਂ ਬੰਦੀ ਗਿਆ ਬਣਾਇਆ।
ਓ 30 ਲੱਖ ਹਰਜਾਨਾ ਭਰਦੇ ਜਾਨ ਬਚਾਉਣੀ ਜੇ, ਐਸਾ ਹੁਕਮ ਉਸਨੇ ਲੱਖੂ ਤਾਈਂ ਸੁਣਾਇਆ।
ਨਿੰਦਰ ਬਰਾੜਾ
ਓ ਪਤਾ ਦਾਤੇ ਦੇ ਰੰਗਾਂ ਦਾ, ਕੱਖੋਂ ਹੌਲਾ ਕਰਦੇ ਐਸੀ ਉਹਦੀ ਮਾਇਆ, ਕੱਖੋਂ ਹੌਲਾ ਕਰਦੇ ਐਸੀ ਉਹਦੀ ਮਾਇਆ।